ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਤੁਹਾਡਾ?
ਨਾਂ ਜੀ ਮੇਰਾ ਪੱਪੂ ਹੈ, ਪਿੰਡ ਪੱਕਾ ਕਲਾਂ।
ਅਹ ਕੀ ਕਹਿਣਾ ਚਾਹੋਗੇ, ਦੀਵੇ ਵੇਚਣ ਆਏ ਸੀ ਦੀਵਾਲੀ ਦਾ ਤਿਉਹਾਰ।
ਦੀਵੇ ਵੇਚਣ ਆਏ ਸੀਗੇ, ਸ਼ਰਾਧਾਂ ਵੇਲੇ ਦੇ ਆਏ ਹੋਏ ਆ ਤੇ ਮੰਦਾ ਚੱਲ ਰਿਹਾ, ਲੋਕ ਲਾਉਂਦੇ ਲੜੀਆਂ। ਸਰ੍ਹੋਂ ਦਾ ਤੇਲ ਨੂੰ ਜਲਾਉਣ ਦਾ ਫਾਇਦਾ ਹੁੰਦਾ ਸਾਡਾ ਵੀ ਤੇ ਅਗਲਿਆਂ ਦਾ ਵੀ। ਦੀਵਾਲੀ ਤੇ ਸਰ੍ਹੋਂ ਦੇ ਤੇਲ ਨਾਲ ਹੀ ਚੱਲਦੀ ਹੈ ਜ਼ਿਆਦਾ ਤਾਂ। ਤੇ ਦੀਵਿਆਂ ਦਾ ਇਹਦੀ ਕਿ ਰੇਟ ਸੁਣ ਕੇ ਅਗਲੇ ਕਹਿੰਦੇ ਵੀ ਮਹਿੰਗਾ ਬਹੁਤ ਹੈ ਤੇ ਲੱਕੜਾਂ ਹੈ ਨਹੀਂ ਆ, ਕਾਹਦੇ ਨਾਲ ਪਕਾਈਏ, ਬਾਲਣ ਮਹਿੰਗਾ, ਦੀਵਾ ਮਹਿੰਗਾ ਹੋਣਾ ਹੀ ਹੈ। ਐਤਕੀ ਮੀਂਹ ਨੇ ਕੰਮ ਸਾਰਾ ਖਰਾਬ ਕਰਿਆ, ਇਸ ਕਰਕੇ ਦੀਵੇ ਦੀ ਐਤਕੀ ਮਾਰਕੀਟ ਡਾਊਨ ਹੈ।
ਇਹ ਇਹ ਤਾਂ ਮਿੱਟੀ ਵੀ ਹੈ ਜਿਹੜੀ, ਇਹ ਮਿੱਟੀ ਵੀ ਬਹੁਤ ਘੱਟ ਮਿਲਦੀ ਹੈ ਜਿਹੜੀ ਦੀਵੇ।
ਮਿੱਟੀ ਆਉਂਦੀ ਹੈ ਜੀ ਬਾਹਰੋਂ, ਮਿੱਟੀ ਯੂਜ਼ ਕਰਨ ਵਾਸਤੇ ਟਾਈਮ ਨਹੀਂ ਹੈਗਾ ਲੋਕਾਂ ਨੂੰ ਕਿ ਨ- ਨਾਲੇ ਦੇ ਵਿੱਚ ਮਿੱਟੀ ਆਉਂਦੀ ਹੈ, ਉਹ ਹੈਗੀ ਖਰਾਬ, ਜਿਹੜਾ ਦੂਰੋਂ ਮੰਗਾਉਂਦੇ ਮਿੱਟੀ ਮਹਿੰਗੀ ਪੈਂਦੀ ਹੈ। ਲੋਕ ਕਹਿੰਦੇ ਦੀਵੇ ਸਸਤੇ ਦਿਓ, ਇਸ ਕਰਕੇ ਕੰਮ ਮੰਦਾ ਹੈ।
ਕਿੰਨਾ ਕੁ ਦੀਵਾ ਲੈ ਕੇ ਆਏ ਸੀ?
ਦੀਵਾ ਅਸੀਂ ਲੈ ਕੇ ਆਏ ਸੀਗੇ ਵੀਹ ਕੁ ਹਜ਼ਾਰ।
ਕਿੰਨੇ ਕੁ ਵਿਕਰੀ ਹੋਈ ਹੁਣ ਤੱਕ?
ਅਜੇ ਤਾਈਂ ਪੰਜ ਕੁ ਹਜ਼ਾਰ ਦੀਵਾ ਪਿਆ ਹੈ। ਵੀ ਮੰਨ ਲਓ ਵੀ ਦੇਖੋ ਕੱਲ੍ਹ ਤੇ ਲੱਗ ਜੇ ਤਾਂ, ਪਰ ਲੋਕ ਜਿੱਥੇ ਪੰਜਾਹ ਲੈਂਦੇ ਸੀ ਉੱਥੇ ਦਸ ਤੇ ਹੀ ਚੱਲ ਰਹੇ ਆ ਤੇ ਦਰਜਨ ਦਰਜਨ ਤੇ ਆ ਗਏ।
ਰੇਟ ਰੇਟ ਦੀ ਵੀ ਗੱਲ ਕਰਦੇ ਹੋਣਗੇ, ਘੱਟ ਵੱਧ ਕਰਾਉਣ।
ਰੇਟ ਤਾਂ ਐਂ ਕਹਿੰਦੇ, ਅੱਜ ਕਹਿੰਦੇ ਵੀਹ ਰੁਪਏ ਦਰਜਨ ਮਹਿੰਗੀ ਹੈ, ਵੀ ਪਹਿਲਾਂ ਦਸ ਰੁਪਈਆਂ ਦੀ ਦਰਜਨ ਸੀਗੀ, ਹੁਣ ਬਾਲਣ ਮਹਿੰਗਾ ਹੋਣਾ ਕਰਕੇ ਰੇਟ ਤਾਂ ਵਧੂਗੀ, ਇਸ ਕਰਕੇ ਐਂ।
ਜਿਵੇਂ ਹੁਣ ਮੋਮਬੱਤੀਆਂ ਜਾਂ ਲੜੀਆਂ ਲਾਉਂਦੇ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੋਮਬੱਤੀਆਂ ਲੜੀਆਂ ਦੇ ਲੋਕ ਜ਼ਿਆਦਾ ਯੂਜ਼ ਕਰਦੇ, ਦੀਵਿਆਂ ਵੀ ਘੱਟ ਚੱਲਦੇ। ਅਗਲਾ ਕਹਿੰਦਾ ਵੀ ਵੀ ਲੜੀਆਂ ਲਾਵਾਂਗੇ ਛੇਤੀ ਕੰਮ ਨ- ਨਿਬੜਦਾ, ਸਰ੍ਹੋਂ ਦਾ ਤੇਲ ਕਿੱਥੋਂ ਲਿਆਵਾਂਗੇ, ਕਿ ਕਦੋਂ ਚਲਾਵਾਂਗੇ। ਇਹ ਚੀਜ਼ ਹੈ।
ਇਹ ਇਹ ਵੀ ਦੱਸਦੇ ਸੀ ਕਿ ਵੀ ਸਰ੍ਹੋਂ ਦਾ ਤੇਲ ਜੇ ਆਪਾਂ ਬਚਾਉਣੇ ਹੈਗੇ ਦੀਵੇ 'ਚ ਤੇ ਵਾਤਾਵਰਨ ਵੀ ਸ਼ੁੱਧ ਹੁੰਦਾ ਇਹਦੇ ਨਾਲ।
ਹਾਂਜੀ, ਵਾਤਾਵਰਨ ਪੂਰਾ ਹੀ ਸ਼ੁੱਧ ਹੁੰਦਾ ਜੀ। ਹਰ ਦੀਵਾਲੀ ਵੇਲੇ ਤੇਲ ਘੱਟੋ ਘੱਟ ਕਿੱਲੋ ਕਿੱਲੋ ਹਰ ਇੱਕ ਘਰ ਨੂੰ ਜਲਾਉਣਾ ਚਾਹੀਦਾ। ਤੇ ਅੱਜ ਕੱਲ੍ਹ ਵਾਲਾ ਪਾਈਏ ਤੇਲ ਨਾਲ ਸੌ ਦੀਵਾ ਲਾਉਣ ਨੂੰ ਫਿਰਦਾ।
ਜੀ ਦੇਖਿਆ ਜੇ ਪੁਰਾਣੇ ਜ਼ਮਾਨੇ 'ਚ ਲੋਕ ਦੀਵੇ ਹੀ ਜਗਾਉਂਦੇ ਸੀਗੇ, ਲੜੀਆਂ ਲਾਉਂਦੇ।
ਪੁਰਾਣੇ ਜ਼ਮਾਨੇ 'ਚ ਬਹੁਤ ਵਧੀਆ ਕੰਮ ਸੀਗਾ ਜੀ, ਹੁਣ ਤਾਂ ਕੰਮ ਕੰਪਿਊਟਰ ਸਿਸਟਮ ਹੋਇਆ ਪਿਆ, ਤਾਂ ਪੁਰਾਣੇ ਜ਼ਮਾਨੇ ਦੇ ਲੋਕ ਆਉਂਦੇ ਘੱਟ ਆ। ਪਰ ਚੱਲੂ ਤਾਂ ਸਹੀ, ਥੋੜ੍ਹਾ ਥੋੜ੍ਹਾ ਚੱਲ ਰਿਹਾ ਤਾਂ ਹੈ, ਪਰ ਲੋਕ ਸੋਚਦੇ ਆ ਇਹਤੇ ਵੀ ਕੁਛ ਦੇਖੀਏ ਵੀ ਬਣਾਈਏ ਜਾਂ ਨਾ ਬਣਾਈਏ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਲੋਕਾਂ ਨੇ ਵੀ ਅਪੀਲ ਕਰਨੀ ਚਾਹੁੰਦੇ ਵੀ ਸਾਡਾ ਦੀਵੇ ਲਾਓ, ਸਰ੍ਹੋਂ ਦੇ ਤੇਲ ਨਾਲ ਜਲਾਓ, ਵੀ ਵੀ ਸਾਡੇ ਨਾਲ ਤਾਂ ਵਾਤਾਵਰਨ ਠੀਕ ਰਹੇ, ਸਾਰਾ ਕੁਝ ਠੀਕ ਰਹਿੰਦਾ। ਲੜੀਆਂ ਦੀ ਘੱਟ ਯੂਜ ਕਰੋ, ਮੋਮਬੱਤੀਆਂ ਨੂੰ ਘੱਟ ਯੂਜ ਕਰੋ, ਇਸ ਕਰਕੇ।